ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੰਨ ਖਾਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਠਿੰਡਾ ਹੀ, ਨੇੜੇ ਭੁੱਚੋ ਮੰਡੀ ਵੀ ਰਹਿ ਜਾਂਦੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਦੋ ਆਪਾਂ ਹੀਪਰ ਬੱਚੀਆਂ ਲੈ ਕੇ ਆਏ, ਚੰਗੇ ਮਿਲਕ ਰਿਕਾਰਡ ਵਾਲੀਆਂ, ਚੰਗੀਆਂ ਮਾਵਾਂ ਸੀ ਇਹਨਾਂ ਦੀਆਂ, ਉਹ ਪੁੱਛ ਕੇ ਦੱਸਾਂਗੇ। ਤੇ ਇੱਕ ਆਪਾਂ ਮੇਨ ਲੈ ਕੇ ਆਏ ਤੋਕੜ ਗੱਬਣ ਬੈੜ। ਸਤਿ ਸ਼੍ਰੀ ਅਕਾਲ ਜੀ, ਨੇੜੇ ਹੋ ਜਾ ਮਾੜਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ। Dhillon ਡੇਅਰੀ ਚੈਨਲ ਦੇਖਣ ਵਾਲਿਆਂ ਦਾ ਧੰਨਵਾਦ ਜੀ।
ਓਕੇ ਜੀ, ਤੇ ਨੰਬਰ ਬੋਲ ਦਿਓ ਜੀ।
ਨੰਬਰ ਨੱਬੇ ਛਪੰਜਾ ਨੱਬੇ ਬਾਰਾਂ ਬਾਰਾਂ, ਦੂਜਾ ਹੈਗਾ ਸਤਾਨਵੇਂ ਅੱਠ ਸੌ ਛੇ ਜ਼ੀਰੋ ਪੰਤਾਲੀ ਸੱਠ।
ਦੁਬਾਰਾ ਫੇਰ ਰਿਪੀਟ ਕਰ ਦਿਓ ਪਹਿਲਾ ਨੰਬਰ।
ਨੱਬੇ ਛਪੰਜਾ ਨੱਬੇ ਸਤਾਨਵੇਂ ਅੱਠ ਸੌ ਛੇ ਜ਼ੀਰੋ ਪੰਤਾਲੀ ਸੱਠ।
ਤੇ ਪਿੰਡ?
ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਨੇੜੇ ਤੇੜੇ ਦੇ ਪਿੰਡ?
ਨੇੜੇ ਤੇੜੇ ਭੁੱਚੋ ਮੰਡੀ ਤੋਂ ਆਈਏ ਚੱਕ ਫਤਿਹ ਸਿੰਘ ਵਾਲਾ, ਬਠਿੰਡੇ ਤੋਂ ਆਈਏ ਤਾਂ ਕੋਟ ਫੱਤਾ, ਜੇ ਮੌੜਾਂ ਤੋਂ ਆਈਏ ਤਾਂ ਮੈਸਰ ਖਾਨਾ, ਚਨਾਥਲ ਤੇ ਧੰਨ ਸਿੰਘ ਖਾਨਾ।
ਓਕੇ ਜੀ। ਓਕੇ ਜੀ, ਤੇ ਅੱਜ ਆਪਾਂ ਤਿੰਨ ਨਗ ਦਿਖਾਉਣੇ ਜੀ?
ਤਿੰਨ ਜੀ, ਦੋ ਬੱਚੀਆਂ ਤੇ ਇੱਕ ਤੋਕੜ ਗੱਭਣ ਗਾਂ, ਪੰਜ ਮਹੀਨਿਆਂ ਦੀ ਗੱਭਣ ਹੈ, ਦਸ ਲੀਟਰ ਦੁੱਧ ਹੈ।
ਠੀਕ ਹੈ। ਓਕੇ, ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ, ਕੀ ਡਿਟੇਲ ਆ ਬਾਈ ਇਹਦੀ ਤੋਕੜ ਗੱਭਣ ਦੀ?
ਇਹਦਾ ਦਸ ਲੀਟਰ ਦੁੱਧ ਹੈ ਜੀ ਤੇ ਪੰਜ ਮਹੀਨਿਆਂ ਦੀ ਗੱਭਣ ਆ, ਪੰਜ ਕੁ ਦਿਨ ਘੱਟ ਹੈ, ਪੂਰੀ ਠੰਡੀ ਸੀਲ ਆ ਮਤਲਬ।
ਓਕੇ ਜੀ। ਤੇ ਇਹਨੇ ਸੱਜਰ ਨੇ ਦੁੱਧ ਕਿੰਨਾ ਕੱਢਿਆ ਸੀ?
ਬਾਈ ਲੀਟਰ।
ਬਾਈ ਲੀਟਰ।
ਹਾਂ,
ਤੇ ਹੁਣੇ ਪੰਜ ਮਹੀਨੇ ਚੈੱਕ ਪਾਸ, ਜਿਹੜਾ ਮਰਜ਼ੀ ਕਰਾ ਕੇ ਲਿਜਾ ਸਕਦਾ।
ਜਮਾ ਚੈੱਕ ਕਰ, ਜਦੋਂ ਆਪ ਮਰਜ਼ੀ ਆਪਦਾ, ਜੇ ਕੋਈ ਲਿਜਾਊ ਅਸੀਂ ਕਿੱਲੇ ਤੋਂ ਫੇਰ ਹੀ ਖੋਲ੍ਹਣ ਦੇਵਾਂਗੇ ਅਗਲੇ ਨੂੰ ਚੈੱਕ ਕਰਾ ਕੇ।
ਓਕੇ, ਠੀਕ ਵੀ ਚੈੱਕ ਕਰਾ ਕੇ। ਆ ਦੇਖੋ ਜੀ, ਥਣ ਲੇਵਾ ਹੁਣ ਵੀ ਬਥੇਰਾ ਚੰਗਾ, ਸੱਜਰਾਂ ਵਰਗਾ। ਤੇ ਖੋਲ ਲਓ ਬਾਈ, ਤੋੜ ਕੇ ਦਿਖਾ ਦਈਏ। ਫੇਸ ਚੰਗਾ ਗਾ, ਕੁਆਲਿਟੀ ਚੰਗੀ ਆ, ਤੇ ਨਸਲ ਨਸਲ ਤੁਸੀਂ ਆਪ ਹੀ ਚੈੱਕ ਕਰ ਲੈਣੀ ਹੈ ਜਿਹੜੀ ਹੈਗੀ, ਸਾਰੇ ਹੀ ਸਿਆਣੇ ਹੈਗੇ। ਤੇ ਥਣ ਲੇਵਾ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾਵਾਂ, ਹਵਾਨੇ ਤੇ ਨਾੜਾਂ ਵਗੈਰਾ ਚੰਗੇ। ਤੇ ਕਰੋ ਜੀ ਚੈੱਕ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਆ ਦੇਖੋ ਜੀ, ਕੁਆਲਿਟੀ ਪੂਰੀ ਵਧੀਆ ਫੇਸ ਦੀ, ਤੇ ਕਰਿਓ ਚੈੱਕ। ਕੱਦ ਕਾਠ ਪੂਰਾ ਬਾਈ ਜੀ, ਕੱਦ ਕਾਠ ਦੀ ਕਮੀ ਮੰਨ ਕੇ ਬਾਈਆਂ ਨੂੰ ਫੋਨ ਨਾ ਲਾਇਓ। ਤੇ ਦੁੱਧ ਦਸ ਲੀਟਰ ਬਾਈ ਕਹਿੰਦੇ ਰੈਡੀ ਹੈਗਾ, ਮੋੜ ਲਿਓ ਜੀ। ਕੁਆਲਿਟੀ ਪੂਰੀ ਫੁੱਲ ਆ ਗਈ। ਆ ਦੇਖੋ ਜੀ, ਫੇਸ ਕਰੋ ਚੈੱਕ, ਤੇ ਸਾਈਡ ਤੋਂ ਵੀ ਥਣ ਕਰ ਲਓ ਚੈੱਕ, ਪੂਰੀ ਕੁਆਲਿਟੀ। ਬਾਕੀ ਦਾ ਧਾਰਾਂ ਤੁਹਾਨੂੰ ਮਾਰ ਕੇ ਦਿਖਾਉਂਦੇ ਆ, ਤੇ ਵੀਡੀਓ ਨਾਲ ਬਣੇ ਰਹੋ। ਦੋ ਤੁਹਾਨੂੰ ਹੀਪਰ ਚੰਗੇ ਰਿਕਾਰਡ ਵਾਲੀਆਂ ਬੱਚੀਆਂ ਵੀ ਦਿਖਾਉਣੀਆਂ। ਤੇ ਕਰੋ ਜੀ ਚੈੱਕ ਥਣ ਲੇਵਾ, ਦੂਜੀ ਸਾਈਡ ਦਾ ਆਪਾਂ ਕਰਾ ਦਈਏ ਚੈੱਕ। ਮਿਲਕ ਵੇਨ ਦੇਖੋ ਪੂਰੀ ਸਟਰੋਂਗ ਆਉਂਦੀ ਆ, ਰੱਸਾ ਪਿਆ ਵਰਗੀ ਆਪਾਂ ਇਹਨੂੰ ਕਹਿ ਸਕਦੇ ਹਾਂ। ਦੇਖੋ ਜੀ, ਕੁਆਲਿਟੀ ਪੂਰੀ ਵਧੀਆ। ਮਾਰੋ ਜੀ ਫਿਰ ਧਾਰਾਂ, ਕਰਾ ਦਈਏ ਚੈੱਕ। ਆਹ ਦੇਖੋ, ਠੀਕ ਹੈ ਜੀ, ਓਕੇ ਓਕੇ।
ਠੰਡੀ ਸੀਲ ਹੈ, ਕੋਈ ਉਹ ਨਹੀਂ, ਜਿਵੇਂ ਮਰਜ਼ੀ।
ਆਹ ਦੇਖੋ, ਆਹ ਕਰੋ ਜੀ ਚੈੱਕ, ਕੁਆਲਿਟੀ ਪੂਰੀ ਵਧੀਆ। ਮਾਰੋ ਵੀਰੇ ਫਿਰ ਧਾਰਾਂ, ਦੋਨਾਂ ਹੱਥਾਂ ਨਾਲ ਮਾਰ ਦਿਓ। ਪਸਮਾਈ ਵੀਰੇ ਆਪਾਂ ਹੈ ਨਹੀਂ, ਉਵੇਂ ਚੈੱਕ ਕਰ ਲਿਓ। ਇੱਕ ਤੁਹਾਨੂੰ ਧਾਰਾਂ ਚੈੱਕ ਕਰਾਉਣੇ ਆ ਬਸ। ਆਹ ਦੇਖੋ ਜੀ, ਦੂਜਾ ਚ ਵੀ ਮਾਰ ਦਿਓ। ਠੀਕ ਹੈ ਬਈ, ਓਕੇ ਜੀ, ਚਾਰੇ ਥਣਾਂ ਦੀਆਂ ਧਾਰਾਂ ਪੂਰੀਆਂ ਵਧੀਆ ਤੇ ਦੁੱਧ ਦਸ ਲੀਟਰ। ਡਿਮਾਂਡ ਬਾਈ ਫੋਨ ਤੇ ਹੋਊਗੀ, ਜਾਇਜ਼ ਹੋਊਗੀ ਜਮਾ?
ਫੋਨ ਤੇ ਹੀ ਬਸ ਜਾਇਜ਼ ਹੀ ਹੋਊ, ਜਿਹੜੇ ਕਰਾਂਗੇ ਉਹਦੇ ਚੋਂ ਮਾੜਾ ਮੋਟਾ ਮਾਨਤਾ ਨਹੀਂ ਹੋਊ।
ਓਕੇ, ਤੇ ਫੋਨ ਲਾ ਲੇ ਬੰਦਾ ਤੇ ਡਿਮਾਂਡ ਪੁੱਛ ਲੇ। ਤੇ ਹੁਣ ਆਪਾਂ ਦੂਜੇ ਨੰਬਰ ਵਾਲੀ ਬੱਚੀ ਐਚ ਐਫ ਦੀ ਗੱਲ ਕਰ ਲਈਏ, ਇਹਦੇ ਕੀ ਡਿਟੇਲ ਆ ਬਾਈ?
ਇਹ ਗਿਆਰਾਂ ਮਹੀਨਿਆਂ ਦੀ ਬੱਚੀ ਹੈ ਜੀ, ਰਿਕਾਰਡ ਸਾਰਾ ਮਿਲੂਗਾ।
ਠੀਕ ਹੈ ਵੀਰੇ, ਰਿਕਾਰਡ ਸਾਰਾ ਮਿਲੂਗਾ।
ਹਾਂ, ਇਹਦੀ ਮਾਂ ਦਾ ਤੀਹ ਲੀਟਰ ਦੁੱਧ ਸੀ।
ਖੀਰੀ ਹੈ ਮੂੰਹੋਂ ਜੀ ਇਹ?
ਹਾਂ ਜੀ,
ਓਕੇ, ਖੀਰੀ ਮੂੰਹੋਂ ਆ ਤੇ ਕੱਦ ਕਾਠ ਵੀ ਵਧੀਆ ਹਨਾ। ਤੇ ਮਾਂ ਦਾ ਤੀਹ ਲੀਟਰ ਰਿਕਾਰਡ ਸੀ ਤੇ ਐਚ ਐਫ ਚ ਆ ਗਈ ਹੈ ਨਾ ਇਹ?
ਹਾਂ ਜੀ, ਐਚ ਐਫ ਦਾ ਆ ਗਈ।
ਮਾਂ ਵੀ ਇਹਦੇ ਐਚ ਐਫ ਹੀ ਸੀਗੀ।
ਹਾਂ, ਇਹ ਇਹ ਵੀ ਏ ਬੀ ਐਸ ਦੀ ਹੈ।
ਠੀਕ ਹੈ, ਇਹਨੂੰ ਫੋਰਡ, ਠੀਕ ਹੈ, ਏ ਬੀ ਐਸ ਦੇ ਆ। ਚਾਲੀ ਇੱਕ ਸੌ ਸੋਲਾਂ ਦੀ ਜਾਂ ਕਿਹੜੀ?
ਹਾਂ,
ਆਹ ਦੇਖੋ ਜੀ।
ਉਹ ਰਿਕਾਰਡ ਸਾਰਾ ਦੇਖ ਕੇ ਦੱਸ।
ਠੀਕ ਹੈ ਜੀ, ਰਿਕਾਰਡ ਦੇਖ ਕੇ ਕੱਢ ਲਓ ਵੀਰੇ, ਤੋੜ ਕੇ ਦਿਖਾ ਦਈਏ ਇਹਨੂੰ ਵੀ। ਤੇ ਫੋਟ ਨਹੀਂ, ਛਾਂਗ ਨਹੀਂ ਕੋਈ, ਚਾਰੇ ਨਿਖੜਵੇਂ ਥਣ ਆ, ਗੈਪ ਤੇ ਲੱਗੇ ਵੇ। ਠੀਕ ਹੈ ਜੀ, ਤੇ ਚੰਗਾ ਰਿਕਾਰਡ ਬਾਈ ਕਹਿੰਦਾ ਸਾਰਾ ਰਿਕਾਰਡ ਆਪਾਂ ਦੇ ਦਿਆਂਗੇ। ਠੀਕ ਹੈ ਜੀ, ਤੇ ਆਹ ਦੇਖੋ ਜੀ, ਕੱਦ ਕਾਠ ਪੂਰਾ ਵਧੀਆ ਤੇ ਪ੍ਰਿੰਟ ਪ੍ਰਿੰਟ ਬੱਚੀਆਂ ਦੇ ਪੂਰੇ ਵਧੀਆ ਹੈਗੇ। ਆਹ ਕਰੋ ਚੈੱਕ, ਫੇਸ ਪੂਰਾ ਵਧੀਆ।
ਮਹੀਨੇ ਤੋਂ ਟੀਕਾ ਲੈਣ ਦੇ ਕਾਬਲ ਹੈ
ਤੇ ਬਾਕੀ ਦੀ ਗੱਲ, ਹਾਂ ਮਹੀਨੇ ਨੂੰ ਕਾਬਲ ਆ ਹਨਾ ਵੀਰੇ ਟੀਕੇ ਦੇ।
ਮਹੀਨੇ ਨੂੰ।
ਲੈ ਚਲੋ ਮੋੜ ਲਿਓ। ਆਹ ਦੇਖੋ ਜੀ, ਕੁਆਲਿਟੀ ਦਾ ਕੋਈ ਵੀ ਅੰਤ ਨਹੀਂ ਤੇ ਡੱਬੀ ਆ ਪੂਰੀ ਵਧੀਆ ਪ੍ਰਿੰਟ ਵਾਲੀ, ਫੇਸ ਪੂਰਾ ਚੰਗਾ ਕਰੋ ਚੈੱਕ, ਕੰਨ ਪੂਰੇ ਵਧੀਆ, ਛੋਟੇ ਕੰਨਾਂ ਦੀ ਆ। ਆਹ ਦੇਖੋ ਜੀ, ਕਰਿਓ ਚੈੱਕ। ਤੇ ਸਾਂਭ ਸਮਾਈ ਕਰਕੇ ਆਪਾਂ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਇਹਨੂੰ ਟੀਕਾ ਲੈ ਸਕਦੀ ਹੈ। ਠੀਕ ਹੈ ਜੀ, ਤੇ ਕਰ ਲਿਓ ਚੈੱਕ। ਇਹਦਾ ਕੀ ਰੇਟ ਆ ਗਿਆ ਜੀ?
ਇਹਦਾ ਅਠਾਰਾਂ ਹਜ਼ਾਰ ਹੈ ਜੀ, ਅਠਾਰਾਂ ਹਜ਼ਾਰ ਚੋਂ ਮਾਨਤਾ ਨਹੀਂ ਹੋਊ ਬਸ।
ਬਸ ਠੀਕ ਆ ਜੀ। ਤੇ ਹੁਣ ਆਪਾਂ ਗੱਲ ਕਰ ਲਈਏ, ਜਰਸੀ ਹੈਗੀ?
ਇਹ ਹੈ ਸ਼ਹਿਰ ਚ ਕ੍ਰਾਸ ਹੈ ਜੀ।
ਹਾਂ, ਥੋੜੀ ਯਾਰ ਸ਼ਹਿਰ ਨਾਲ ਜਰਸੀ। ਥੱਲਿਓਂ ਲੇਵਾ ਬੜਾ ਵਧੀਆ ਹੁਣੀ ਤਿਆਰ ਕਰਦੀ ਆਉਂਦੀ ਹੈ ਹਨਾ ਜੀ।
ਇਹ ਝੋਲੀ ਦੇਖੋ ਤੁਸੀਂ।
ਝੋਲੀ ਦੇਖੋ ਤੁਸੀਂ ਇਹਦੀ, ਕਿਆ ਬਾਤ ਆ। ਖੜਾ ਲਿਓ ਮੜੀ, ਦਿਖਾ ਦਈਏ, ਚੌੜ ਕਰਦੀ ਆ। ਆਹ ਦੇਖੋ ਜੀ, ਝੋਲੀ ਦੇਖੋ ਜਿਵੇਂ ਗੱਭਣ ਹੁੰਦੀ ਆ, ਕੁਆਲਿਟੀ ਵਾਲੀ ਆ ਹਨਾ।
ਹਾਂ,
ਇਹ ਜਰਸੀ ਨਾਲ ਐਰ ਸ਼ਹਿਰ ਦਾ ਆ ਗਿਆ ਹਨਾ ਥੋੜਾ ਜਿਹਾ।
ਇਹ ਸ਼ਹਿਰ ਵੱਧਦਾ ਜੀ, ਇਹਦਾ ਵੀ ਰਿਕਾਰਡ ਸਾਰਾ ਮਿਲੂਗਾ।
ਅੱਛਾ, ਇਹਦਾ ਵੀ ਰਿਕਾਰਡ, ਇਹ ਇਹ ਵੀ ਜਾਣੀ ਚੰਗੀ ਦੁੱਧ ਵਾਲੀ ਦੀ ਸੀ।
ਚੰਗੀ ਦੁੱਧ ਵਾਲੀ ਹੈ।
ਓਕੇ ਜੀ, ਆਹ ਦੇਖੋ ਫੇਸ ਦੇਖੋ, ਫੇਸ ਬਹੁਤ ਪਿਆਰਾ ਜੀ ਹਨਾ।
ਹਾਂ,
ਆਹ ਦੇਖੋ ਕੁਆਲਿਟੀ ਪੂਰੀ ਵਧੀਆ ਤੇ ਫੇਸ ਪੂਰਾ ਚੰਗਾ। ਆਹ ਕਰੋ ਜੀ ਚੈੱਕ। ਓਕੇ ਜੀ, ਤੇ ਝੋਲੀ ਐਂ ਲੱਗਦਾ ਵੀ ਜਿਵੇਂ ਦੋ ਮਹੀਨਿਆਂ ਦੀ ਗੱਭਣ ਹੁੰਦੀ ਹੈ ਹਨਾ।
ਇਹ ਦੇਖੋ,
ਆਹ ਦੇਖੋ ਫੇਸ ਕਰੋ ਚੈੱਕ, ਭਾਵੇਂ ਕੌਲੀ 'ਚ ਪਾਣੀ ਪਿਆ ਲਿਓ, ਇੰਨੀ ਸੋਹਣੀ ਬੱਚੀ ਹੈਗੀ ਤੇ ਬਾਕੀ ਤੇ ਚੰਗੀ ਹੈਗੀ ਬਾਕੀ।
ਮੂੰਹ ਦੇਖੋ, ਪੂਰੇ ਵਜਨ ਵਾਲੀ ਹੈ। ਮਤਲਬ ਇਹ
ਹਾਂ, ਸਾਮੀ ਪਲੀ ਵੀ ਆ ਤੇ ਮਹੀਨੇ ਡੇਢ ਮਹੀਨੇ ਨੂੰ ਇਹਨੇ ਵੀ ਟੀਕਾ ਲੈ ਲੈਣਾ ਹਨਾ ਜੀ।
ਤਿੰਨ ਕੁ ਦਿਨ ਹੋ ਗਏ ਤਾਰਾਂ ਦੇ ਹਟੀ, ਭਰਾਇਆ ਨਹੀਂ ਟੀਕਾ ਇਹ ਪੰਦਰਾਂ ਦਿਨਾਂ ਤੋਂ ਟੀਕਾ ਲੈ ਲੂਗੀ।
ਓਕੇ ਓਕੇ ਜੀ, ਓਕੇ ਜੀ। ਦੁਬਾਰਾ ਤੋਂ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿਆਂ, ਚੰਗੀ ਬੱਚੀ ਆ ਦੇਖੋ ਜੀ। ਤੇ ਬਾਕੀ ਦੀ ਗੱਲ ਕਰ ਲਿਓ ਜਰੂਰ ਬਾਈ ਨਾਲ ਸੰਪਰਕ। ਦੋ ਬੱਚੀਆਂ ਸੀ, ਦੋ ਤੁਹਾਨੂੰ ਦਿਖਾਤੀਆਂ ਤੇ ਇੱਕ ਤੋਕੜ ਗੱਬਣ ਬੈੜ ਆ ਗਈ। ਪਿੰਡ ਧੰਨ ਸਿੰਘ ਖਾਨਾ। ਨੰਬਰ ਫੇਰ ਬੋਲ ਦਿਓ ਜੀ।
ਨੰਬਰ ਨੱਬੇ ਛਪੰਜਾ ਨੱਬੇ ਬਾਰਾਂ ਬਾਰਾਂ, ਸਤਾਨਵੇਂ ਅੱਠ ਸੌ ਛੇ ਜ਼ੀਰੋ ਪੰਤਾਲੀ ਸੱਠ।
ਓਕੇ ਜੀ,
ਪੂਰੇ ਵਜਨ ਵਾਲੀ ਹੈ, ਤਿੰਨ ਦਿਨ ਹੋ ਗਏ ਇਹਨੂੰ ਤਾਰਾਂ ਦੇ ਕੇ ਹਟੀ ਹੈ, ਭਰਾਇਆ ਨਹੀਂ ਤੇ ਪੰਦਰਾਂ ਦਿਨਾਂ ਨੂੰ ਟੀਕਾ ਲੂ, ਆਪਣੀ ਗਾਰੰਟੀ ਹੈ।
ਓਕੇ ਜੀ।
ਸਾਰਾ ਦੋਨਾਂ ਦਾ ਰਿਕਾਰਡ ਹੈਗਾ।
ਹਾਂ ਚੰਗੇ। ਤੇ ਇਹਦਾ ਰੇਟ ਕੀ ਆ ਗਿਆ ਜੀ ਉਹਦਾ?
ਇਹਦਾ ਸਤਾਈ ਹਜ਼ਾਰ ਹੈ, ਇਹਦੇ ਚ ਮਾਨਤਾ ਨਹੀਂ ਹੋਊ।
ਠੀਕ ਹੈ, ਜੇ ਇਕੱਠੀਆਂ ਲਈਆਂ ਕਿਸੇ ਨੇ ਵੱਧ ਮਾਨਤਾਨ ਕਰ ਦਿਓਗੇ?
ਹਾਂ, ਫੇਰ ਕਰਦੇ ਹਾਂ।
ਤੇ ਜਰਸ ਬੈੜ ਦਾ ਆ ਗਿਆ ਰੇਟ ਫੋਨ ਤੇ। ਤੇ ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾ ਦੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਦਿਖਾ ਦਈਏ ਫਿਰ ਤਾਂ ਕੈਮਰਾ ਮਾਰ ਕੇ ਜੀ।
ਇਹਦੀ ਮਾਂ ਉਹ ਖੜੀ ਹੈ ਜੀ।
ਜਿਹੜੀ ਐਚ ਐਫ ਡੱਬੀ ਬੱਚੀ ਦਿਖਾਈ ਉਹ ਇਹਦੀ ਆ, ਚੰਗੇ ਕੱਦ ਕਾਠ ਆ ਇਹਦੀ ਜੀ, ਕਰ ਲਓ ਚੈੱਕ, ਠੀਕ ਆ ਜੀ। ਬਾਕੀ ਦੇ ਘਰੇਲੂ ਪਸ਼ੂ ਬਾਈ ਦੇ ਬਹੁਤ ਚੰਗੇ ਆ, ਦੇਖ ਲਓ। ਤੇ ਬਾਕੀ ਦੀ ਗੱਲ ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।